ਅਸੀਂ ਤੂੰ ਹੋਣਾ ਵਿਆਹ ਚਲੇ ਗਿਆ ਤੂੰ ਸਾਨੂੰ ਦੱਦ ਲੱਗ ਗਿਆ ਅਸੀਂ ਨਹੀਂ ਕਹਿੰਦੇ ਰੋਟੀ ਦੇਣੀ ਜਿੰਨਾ ਤੂੰ ਸਾਡੇ ਅਸਤੇ ਦਰ ਮਹੀਨਾ ਸੰਭਿਆ ਹੁਣ ਤੂੰ ਨਾ ਕੋਲੇ ਜਾ ਤੇ ਮੁੰਡਾ ਬੈਠਾ ਸੁਣੀ ਜਾਂਦਾ ਤੇ ਉਹ ਆਦੇ ਪਿਓ ਨੂੰ ਕਹਿੰਦਾ ਕਹਿੰਦਾ ਡੈਡੀ ਮੈਨੂੰ ਤਾਂ ਫਿਕਰ ਲੱਗ ਗਿਆ ਉਹ ਕਹਿੰਦਾ ਕਿਉਂ ਪੁੱਤ ਕਹਦਾ ਫਿਕਰ ਲਾ ਕੇ ਉਹ ਕਹਿੰਦਾ ਤੂੰ ਤੇ ਦੋ ਭਾਈ ਸੀਗੇ ਤੇ ਉਹ ਵੰਡ ਲਿਆ ਮਹੀਨਾ ਉਹਦੇ ਕੋਲੇ ਰੂ ਮਹੀਨਾ ਉਹਦੇ ਕੋਲੇ ਰੂ ਮੈਂ ਕੀ ਕਰਾਂ ਮੈਂ ਤਾਂ ਕਹਿੰਦਾ ਕੱਲਾ ਤੇ ਮੈਂ ਥੋੜਾ ਤੁਹਾਨੂੰ ਕਹਿੰਦਾ ਕਿੱਦੇ ਨਾ ਵੰਡੂਗਾ ਮੈਂ ਤੁਹਾਨੂੰ ਕਿੱਥੋਂ ਰੋਟੀ ਦੇ ਦੂੰ ਜੇ ਅਮਰੀਕਾ ਨਾਲ ਨਾ ਦੇਤੀ ਹਟ ਕੇ ਆਣਾ ਹੂੰ ਸਕੂਲੋਂ ਡਾਣ ਮੈਂ ਇੱਕ ਦਿਨ ਦਾ ਉਹ ਤੋਂ ਮੁੜ ਕੇ ਆਦੇ ਪਿਓ ਨੂੰ ਕਹਦਾ ਕੋਈ ਨਾ ਬਾਪੂ ਤੂੰ ਰਹਿ ਮੈਂ ਦਮ ਸੰਭੂਗਾ ਸੰਭੂਗਾ ਹਾਂ ਪਤਾ ਲੱਗ ਗਿਆ ਬਾਪੂ ਹਾਂ ਤੇ ਉਸ ਗੱਲਾਂ ਨੂੰ ਤੇ ਹੁਣ ਤਾਂ ਕੁੱਤਿਆਂ ਦੀ ਤਾਂ ਬਹੁਤ ਦੂਰ ਦੀ ਗੱਲ ਆ ਬੰਦਿਆਂ ਨੂੰ ਨਹੀਂ ਰੋਟੀ ਮਿਲਦੀ ਬੰਦਿਆਂ ਨੂੰ ਨਹੀਂ ਮਿਲਦੀ ਇਹ ਤਾਂ ਉਹ ਸਾਡਾ ਵੀ ਵੱਖ ਜਾ ਹੀ ਕਹਿੰਦਾ ਸੀ ਉੱਥੇ ਮੈਨੂੰ ਫੋਨ ਕੀਤਾ ਮਾ ਕਹਿੰਦਾ ਦਾਦੀ ਆਪਣੇ ਬਾਪੂ ਦੀ ਸੇਵਾ ਨਹੀਂ ਬਾਲੀ ਹੋਈ ਮੈਂ ਕਿਹਾ ਤੈਨੂੰ ਕੌਣ ਕਹਿੰਦਾ ਵਾ ਕਹਿੰਦਾ ਮੈਂ ਨਹੀਂ ਕਹਦਾ ਤਾਂ ਕੋਈ ਨਹੀਂ ਨਹੀਂ ਮੈਂ ਉਹੀ ਕਹਣਾ ਮੈਂ ਤਾਂ ਤੁਹਾਡੀ ਬਾਲੀ ਕਰਦੀ ਮੈਂ ਤਾਂ ਨਹੀਂ ਬਾਲੀ ਕਰਦੀ ਦੇਖੋ ਜੇ ਤਾਂ ਕਰੂ ਜਦੋਂ ਬਾਤ ਤੂੰ ਬਾਹਰ ਚੱਲੇ ਜਾਵੇਂਗਾ ਤਾਂ ਸਾਡੀ ਸੇਵਾ ਕੌਣ ਕਰੂ ਕਰੂਗਾ ਹਾਂ ਮਾਹ ਅਦਕੀ ਤਾਂ ਉਸ ਜਾਣ ਨਹੀਂ ਦੇਣਾ ਅਸੀਂ ਇੱਥੇ ਰੱਖ ਲੈਣਾ ਨਹੀਂ ਕਹਿੰਦਾ ਐ ਨਹੀਂ ਮੈਂ ਰਹਿ ਸਕਦਾ ਇੰਨਾ ਨਹੀਂ ਇਹ ਬਿਨਾ ਮੈਂ ਨਹੀਂ ਮੈਂ ਰਹਿ ਨਹੀਂ ਸਕਦਾ ਮੈਂ ਰਹਿਣਾ ਨਹੀਂ ਫਿਰ ਤੂੰ ਮੈਨੂੰ ਸਭ ਬਾਹਰ ਕਿਤੇ ਤੇ ਫੇ ਮੈਂ ਖਿਆ ਵੀ ਚਲ ਐਮਬਰੇ ਨੂੰ ਰੱਖ ਹਾਂ ਉਹਨੂੰ ਰੱਖ ਲਿਓ ਕਹਿੰਦਾ ਮੂਛੀ ਮੂਛੀ ਨੂੰ ਹਾਂ ਉਹਨੂੰ ਰੱਖ ਲਿਓ ਸਾਡੀ ਮੂਛੀ ਮੂਛੀ ਸਾਡੀ ਸਾਡੀ ਮੂਛੀ ਮੂਛੀ ਬਾਵਾ ਹੋ ਗਈ ਉਹ ਮੂਛੀ ਮੂਛੀ ਇਹਦੇ ਸਿਰ ਤੇ ਖਜਿੱਡੀ ਗਈ ਆ ਸਿਰ ਤੇ ਖਜਿੱਡੀ ਗਈ ਆਹ ਦੋ ਮਹੀਨੇ ਵੱਡੀ ਆ ਤੂੰ ਹਾਂ ਸੱਚੀ ਤੈਨੂੰ ਪੰਜਵਾਂ ਸਾਲ ਲੱਗ ਗਿਆ ਹਾਂ ਇਹ ਗੱਲਾਂ ਬਹੁਤ ਮਾਰੀ ਬੋਲੀਆਂ ਬਹੁਤ ਪਾਈਆਂ ਹੁੰਦੀਆਂ ਇਹ ਛੇੜੀ ਜੰਦਾ ਉਹ ਤਾਂ ਮੈਂ ਛੇੜ ਲੈਣਾ ਕਹਿੰਦੇ ਨੇ ਬਹੁਤ ਛੇੜ ਲੈਣਾ ਤੇ ਲੜਦੀ ਆ ਪਰ ਮੇਰ ਨਾਲ ਲਾਲ ਜੀ ਚੁੰਨੀ ਲਈ ਫੈਦਿੰਦੇ ਮੈਂ ਐਮਬਰੇ ਨੂੰ ਦੇਣੀ ਆ ਅੱਛਾ ਇਹ ਕਹਿੰਦਾ ਤੂੰ ਕਹਿਦੀ ਐਮਬਰੇ ਤੇਰੀ ਚੁੰਨੀ ਐ ਨਹੀਂ ਕਹਿਣਾ ਲੈ ਐਮਬਰੇ ਥੋੜੀ ਚੁੰਨੀ ਅੱਛਾ ਫੁੱਫੜ ਬੈਠਾ ਸੀ ਉਹਦੇ ਨੂੰ ਮੋਤਲ ਬੋੜੀ ਸੀਗੀ ਰਬਨ ਦਾ ਉਹ ਤੇ ਆਹ ਹੋਊਗਾ ਕਿ ਨਾਲ ਇਹ ਕਹਿੰਦਾ ਬਹੁਤ ਬੋਲਦੀ ਆ ਕਹਿੰਦਾ ਹੂੰ ਬਹੁਤ ਬੋਲਦੀ ਆ ਹੂੰ ਆ ਦੇਖ ਤੇ ਮੈਂ ਇਹਨਾਂ ਤਾਂ ਬਹੁਤ ਚੰਗੀ ਆ ਲੜਪੀ ਦੀ ਆ ਮੈਂ ਇਹਨੂੰ ਕਰ ਲਾ ਐ ਕਹਿੰਦੀ ਕਹਿੰਦੇ ਜੇ ਲੈਟਰਡ ਕੀਤੀ ਵੀ ਆ ਜਿਹੜਾ ਰੋਈ ਜਾਂਦਾ ਇਹਨੂੰ ਭੁੱਖ ਵੀ ਲੱਗੀ ਹਾਂ ਦੋਸਤ ਪਿਆਰੀ ਪਹਿਲਾਂ ਲੜਦੀ ਨਾ ਹੋ ਗਈ ਮੰਮੀ ਐ ਕਿਹੜੀ ਜੀ ਹੋਰ ਸੁਣਾ ਦੇ ਹਾਂ ਬਾਸ ਹੋ ਗਿਆ ਤਾਂ ਗਾ ਬੇਸ ਸੁਣਾ ਦੂ ਕੀ ਕੀ ਬਟਾ ਸਰਾਂ ਦੀ ਕਹਿੰਦੀ ਇੱਥੇ ਜਿਹੜੀ ਸਾਈਕਲ ਖੜੀ ਸੀ ਉਹ ਕਿੱਥੇ ਆ ਕਿੱਥੇ ਆ ਜੀ ਦਵਾਈ ਕਰੀ ਜਾਂਦਾ ਅੱਛਾ ਜੀ ਦਵਾਈ ਕਰੀ ਜਾਂ ਮੈਂ ਤੈਨੂੰ ਦੇ ਦੇਤੀ ਨਹੀਂ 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 ਉਹਨਾਂ ਨੇ ਹੋ ਇੱਕ ਗਰਗੋਦਾਂ ਸਾਈਕਲ ਖੜਾ ਸੀ ਐ ਉਹ ਕਹਿੰਦਾ ਵੀ ਇੱਕ ਇਮਬ੍ਰੇਨ ਸਾਈਕਲ ਲਿਆ ਦਿਓ ਇੱਕ ਮੈਨੂੰ ਸਾਈਕਲ ਲਿਆ ਦਿਓ ਅੱਛਾ ਕਹਿੰਦੀ ਇਮਬ੍ਰੇਨ ਸਾਈਕਲ ਹੀ ਲਿਆਂਦੀ ਆ ਜਿਹੜੀ ਮੇਰੇ ਕੋਲੇ ਅੱਗੇ ਹੈ ਨਹੀਂ ਸੀ ਇਹ ਕਹਿੰਦਾ ਤੂੰ ਲੈ ਤਾਂ ਗਈ ਸੀ ਉਹਦੀ ਸਿੱਗੀ ਜਿਹੜੀ ਉਹਨੂੰ ਦੇਤੀ ਸੀ ਉਹ ਤੋਂ ਜਦੋਂ ਵੀ ਕਹੇ ਆ ਸਾਈਕਲ ਲੈ ਕੇ ਦਿੱਤੀ ਹਾਂ ਸਾਈਕਲ ਲੈ ਗਏ ਮੈਂ ਲੈ ਕੇ ਰੱਖ ਤੇ ਜਾਣੀ ਹਾਂ ਗੁਰਨੂਰ ਦਾ ਤਾਂ ਸੀਗਾ ਨਿੰਦਰ ਨੂੰ ਲੈ ਆ ਕੇ ਦਿੱਤਾ ਕੁੜੀ ਨੂੰ ਲੈ ਆ ਕੇ ਦਿੱਤਾ ਹਾਂ ਲੈ ਸਾਡੇ ਕੋਲ ਸੀ ਤਾਂ ਗਏ ਗਿਆ ਸਾਈਕਲ ਇੱਕ ਉਹ ਇੱਕ ਇਹਦਾ ਵਾ ਅਬ ਇਹ ਤਾਂ ਨਹੀਂ ਇਹ ਤਾਂ ਨਿੰਦਰ ਦਾ ਪਸਕੇ ਹੈਗਾ ਲੈ ਕਿਤੇ ਨਾ ਵੱਡਾ ਸਾਰਾ ਵੱਡਾ ਹੀ ਬੰਦਿਆਂ ਦਾ ਚਲਾਉਣਾ ਕਿੰਨੇ ਕਿੰਨੇ ਦੇ ਆਏ ਇਹ ਹੀ ਲੈ ਕੇ ਆਇਆ ਪਤਾ ਨਹੀਂ ਕਿੰਨੇ ਦੇ ਆਇਆ ਸਾਈਕਲ ਸਾਈਕਲ ਦਾ 4700 ਦਾ ਇਹ ਕੋਸਾ ਪਾਈ ਸੌਦੀ ਹੈ ਜਦੋਂ ਇਹ ਕੀ ਗਾਨ ਨਿੱਕੀ ਚੀਜ਼ ਵੜੀ ਮਹਿੰਗੀ ਆ 200 ਨਨ ਕਰੋ ਉਹਨੇ ਲੈ ਲਿਆ ਟਰਾਲੀ ਦੇ ਵਾਲੇ ਨੇ ਜਿਹੜਾ ਛੱਡ ਕੇ ਗਿਆ ਹਾਂ ਹੁਣ ਛੱਡਿਆ ਤੇ ਮੰੰਦੂ ਦਾ ਰੋਸ ਟਰੰਡੂ ਲੈ ਕੇ ਦਿੱਤੀ ਸੀ ਆ 6000 ਦੀ ਆਈ ਸੀ ਪੋਰਾਕ ਹਾਂ ਉਹ ਘਰਨੂਰ ਦਾ ਤਾਂ ਇਹ ਜਾਵਾ ਅੱਛਾ ਖੜਾ ਤੇ ਉਹਦਾ ਦੂਜਾ ਮੰੰਦੂ ਨੂੰ ਲੈ ਕੇ ਦਿੱਤਾ ਸੀ ਸ਼ੈਕਲ ਉਹ 10000 ਦਾ ਆਇਆ ਘਰਨੂਰ ਵਾਲਾ ਤਾਂ ਵਧੀਆ ਪਿਆ ਸੰਭਾਲੇ ਜਿੰਦਨ ਮੈਂ ਨਾ ਫੜ ਕੇ ਜਦੋਂ ਐਂਦਾ ਕਰ ਗਈ ਪਿੱਛੇ ਤੇ ਮੈਂ ਨਹੀਂ ਕਰਦਾ ਮੁੰਡਾ ਹੂੰ ਜਿਹੜੇ ਡੈਡੀ ਨੂੰ ਬਿਚੇ ਤੋਂ ਉਹਨੇ ਚਲਾ ਕੇ ਮਾਰਦਾ ਸੀ ਤਾਂ ਹੂੰ ਟਕਵਾੜ ਬਣਾਇਆ ਖੜਾ ਹੁਣ ਮੇਰਾ ਅਸੀਂ ਇਹ ਮੰਨੂ ਦੀ ਸੀਗੀ ਸਾਈਕਲੀ ਅਸੀਂ ਇਹ ਜਿੰਦਰ ਦੇ ਪੁੱਤੇ ਵੀ ਦਿੱਤੀ ਉਹ ਜੋਮੀ ਪਈਆਂ ਉਹਨੂੰ ਦੂਜੀ ਵਾਰ ਲੈ ਕੇ ਦਿੱਤੇ ਸਾਡੇ ਰੋਸ਼ਨ ਨੂੰ ਦੂਜੀ ਵਾਰ ਕੋਆੜ ਬਣਾਤੀ ਬਣਾਤੀ ਕੋਈ ਗੱਪਾ ਵੱਡਾ ਦੇਣਾ ਵੱਡਾ ਚਲਾ ਦੇਦਾ ਇੱਥੇ ਹਰ ਮੰਦਰ ਇੱਕ ਦਾ ਹੂੰ ਸਤਨ ਦਾ ਉਹਦਾ ਹੀ ਰਹੀ ਕਿਦੋਂ ਮੋਰੀ ਅੱਕ ਤਾਂਗਾ ਤੱਪਕੇ ਲੰਦਰ ਉਹਦਾ ਨਾਂ ਨੇ ਸਿੱਤਰ ਖਾਤੇ ਗਿਆ ਲਗਾ ਸਿੱਤਰ ਗਿਆ ਉਹ ਕੰਜਰ ਕੌਣ ਸੀ ਉਹਦਾ ਸਾਲਕ ਤਾਂ ਹਿੱਕ ਉਹਦਾ ਸਾਲ ਉਹਦਾ ਸਾਲ ਤੱਪਕੇ ਲੰਦਰ ਲੰਦਰ ਉਹਦੇ ਨਾਂ ਸਿੱਤਰ ਖਾਕੇ ਹੋ ਗਿਆ ਆਹ ਮੈਂ ਜਲਦੀ ਹੀ ਸ਼ਾਮ ਨੂੰ ਕਰਨੀ ਹੋਰ ਸਕੂਲ ਕਰਵਾਉਂਦੇ ਹੁੰਦੇ ਇਹਨਾਂ ਸਕੂਲ ਬਹੁਤ ਪਸੰਡ ਆਉਂਦੇ ਆ ਚਲੋ ਚਲ ਭੰਗੜਾ ਹੀ ਪਾ ਲਈਏ ਕਿਵੇਂ ਸਕੂਲ ਕਿਵੇਂ ਪਾਉਂਦੇ ਨੇ ਉਹ ਵੇ ਕੰਮ ਬੜਾ